ਪਟਿਆਲਾ ਦੇ ਰਾਮਲੀਲਾ ਗਰਾਊਂਡ ਵਿੱਚ ਪੰਜਾਬ ਕੇਸਰੀ ਗਰੁੱਪ ਦੇ ਡਾਇਰੈਕਟਰ ਸਵਰਗਵਾਸੀ ਸ਼੍ਰੀਮਤੀ ਸ਼ਬਦੇਸ ਚੋਪੜਾ ਦੀ ਦਸਵੀਂ ਬਰਸੀ ਦੇ ਮੌਕੇ ਯਾਦ ਕਰਦੇ ਹੋਏ ਇੱਕ ਵਿਸ਼ਾਲ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਸ਼ਬਦੇਸ ਚੋਪੜਾ ਦੇ ਪੋਤਰੇ ਅਭੇ ਚੋਪੜਾ ਨੇ ਪਹੁੰਚ ਕੇ ਸ਼ਰਧਾਂਜਲੀ ਭੇਟ ਕੀਤੀ। ਇਸ ਕੈਂਪ ਵਿੱਚ ਵੱਖ-ਵੱਖ ਬਿਮਾਰੀਆਂ ਦੇ ਮਾਹਿਰ ਡਾਕਟਰਾਂ ਨੇ ਕੈਂਪ ਦੇ ਵਿੱਚ ਆਏ ਹੋਏ ਮਰੀਜ਼ਾਂ ਦਾ ਚੈੱਕਅਪ ਕੀਤਾ ਤੇ ਮੁਫਤ ਦਵਾਈਆਂ ਦਿੱਤੀਆਂ ਗਈਆਂ। ਇਸ ਕੈਂਪ ਵਿੱਚ ਮਾਨਵ ਸੇਵਾ ਸਦਨ ਦਾ ਵਿਸ਼ੇਸ਼ ਸਹਿਯੋਗ ਰਿਹਾ। ਇਸ ਕੈਂਪ ਵਿੱਚ ਵੱਖ-ਵੱਖ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਸ਼ਬਦੇਸ ਚੋਪੜਾ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ।
ਹਾਂਜੀ ਸਰ, ਅੱਜ ਕੈਂਪ ਲਗਾਇਆ ਹੈ, ਉਸ ਬਾਰੇ ਜਾਣਕਾਰੀ ਦੇ ਦਿਓ।
ਅਦਾਰਾ ਪੰਜਾਬ ਕੇਸਰੀ ਜਗਬਾਣੀ ਗਰੁੱਪ ਵੱਲੋਂ ਹਰ ਸਾਲ ਆਪਣੇ ਅਖਬਾਰ ਦੇ ਡਾਇਰੈਕਟਰ ਰਹੇ ਸਵਰਗੀ ਸ਼ਬਦੇਸ ਚੋਪੜਾ ਜੀ, ਜੋ ਕਿ ਧਰਮ ਪਤਨੀ ਹਨ ਪਦਮ ਸ਼੍ਰੀ ਦੇ ਚੋਪੜਾ ਜੀ, editor in chief Punjab Kesari group, ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਦਿੱਲੀ ਕੈਂਪ ਲਗਾਏ ਜਾਂਦੇ ਆ। ਉਹਨਾਂ ਦੀ ਬਰਸੀ ਸੱਤ ਤਰੀਕ ਨੂੰ ਹੈ ਤੇ ਅੱਜ ਛੇ ਤਰੀਕ ਨੂੰ ਸੰਡੇ ਹੋਣ ਕਰਕੇ ਉਹਨਾਂ ਦੀ ਦਸਵੀਂ ਬਰਸੀ ਦੀ ਯਾਦ ਦੇ ਵਿੱਚ ਇਹ ਵਿਸ਼ਾਲ ਮੈਡੀਕਲ ਕੈਂਪ ਪਟਿਆਲਾ ਦੇ ਸ਼੍ਰੀ ਰਾਮਲੀਲਾ ਗਰਾਊਂਡ ਰਾਘੋ ਮਾਜਰਾ ਵਿਖੇ ਆਯੋਜਿਤ ਕੀਤਾ ਗਿਆ ਹੈ। ਇਹਦੇ ਵਿੱਚ ਜ਼ਿਲ੍ਹਾ ਸਿਹਤ ਵਿਭਾਗ, ਮਾਨਵ ਸੇਵਾ ਸਦਨ, ਮਹਾਕਾਲੀ ਚੈਰੀਟੇਬਲ ਟਰਸਟ ਤੇ ਜਨਹਿਤ ਸਮਿਤੀ ਸੰਸਥਾਵਾਂ ਵੱਲੋਂ ਵਿਸ਼ੇਸ਼ ਸਹਿਯੋਗ ਦਿੱਤਾ ਗਿਆ ਹੈ। ਸ਼੍ਰੀ ਰਾਮਲੀਲਾ ਕਮੇਟੀ ਰਾਘੋ ਮਾਜਰਾ ਨੇ ਸਾਨੂੰ ਇਹ ਫਰੀ ਹਾਲ ਦਿੱਤਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਹੀ ਸਵੇਰੇ ਨੌਂ ਵਜੇ ਤੋਂ ਲੈ ਕੇ ਪੇਸ਼ੈਂਟ ਆ ਰਹੇ ਆ। ਘੱਟ- ਹੁਣ ਤੱਕ ਕਰੀਬ ਪੌਣੇ ਕੁ ਗਿਆਰਾਂ ਹਜੇ ਹੋਏ ਆ, ਸਵਾ ਗਿਆਰਾਂ ਸਵਾ ਗਿਆਰਾਂ ਹੋਏ ਆ। ਹੁਣ ਤੱਕ ਚਾਰ ਸੌ ਪਲੱਸ ਪੇਸ਼ੈਂਟ ਆ ਚੁੱਕੇ ਹੈ। ਸਿਹਤ ਵਿਭਾਗ ਦੇ ਵੱਖ-ਵੱਖ ਬਿਮਾਰੀਆਂ ਦੇ ਮਾਹਰ ਡਾਕਟਰ, ਹਾਰਟ ਦੇ ਵੀ ਹੈ, ਸਕਿਨ ਦੇ ਵੀ ਹੈ, ਗਾਇਨੇ ਦੇ ਵੀ ਹੈ ਤੇ ਮੈਡੀਸਨ ਦੇ ਵੀ ਹੈ, ਹਰ ਤਰ੍ਹਾਂ ਦੇ ਡਾਕਟਰ ਜਿਹੜੇ ਇੱਥੇ ਆਏ ਹੋਏ ਆ ਤੇ ਲੋਕ ਉਹਨਾਂ ਦਾ ਬੜਾ ਲਾਭ ਲੈ ਰਹੇ ਆ। ਪਟਿਆਲਾ ਮੈਡੀਕਲ ਰਿਪਰੈਜ਼ੈਂਟੇਟਿਵ ਐਸੋਸੀਏਸ਼ਨ ਵੱਲੋਂ ਮੁਫਤ ਦਵਾਈਆਂ, ਮੁਫਤ ਮੈਡੀਕਲ ਚੈੱਕਅਪ, ਮੁਫਤ ਜਿਹੜੇ ਉਹਨਾਂ ਦੇ ਮੈਡੀਕਲ ਟੈਸਟ ਆ, ਉਹ ਕੀਤੇ ਜਾ ਰਹੇ ਆ।
ਇਸ ਤੋਂ ਇਲਾਵਾ ਹੋਰ ਕੀ ਉਪਰਾਲੇ ਕੀਤੇ ਜਾਂਦੇ ਆ ਜੀ ਸੰਸਥਾ ਅ- ਆਪਣੇ?
ਪੰਜਾਬ ਕੇਸਰੀ ਵੱਲੋਂ ਮਾਤਾ ਸ਼ਬਦੇਸ ਚੋਪੜਾ ਯਾਦ ਦੇ ਵਿੱਚ ਕੈਂਪ ਲਗਾਇਆ ਜਾਂਦਾ ਹੈ। ਉਸ ਤੋਂ ਬਾਅਦ ਸਾਡੇ ਜਿਹੜੇ ਐਡੀਟਰ ਰਹੇ ਆ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ, ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਨੌਂ ਸਤੰਬਰ ਨੂੰ ਇੱਕ ਵਿਸ਼ਾਲ ਪ੍ਰੋਗਰਾਮ ਕਰਕੇ ਜਿਹੜੇ ਖੂਨਦਾਨੀ ਹੈ, ਸਮਾਜ ਸੇਵਕਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਉਸ ਤੋਂ ਪਹਿਲਾਂ ਇੱਕ ਵਿਸ਼ਾਲ ਖੂਨਦਾਨ ਕੈਂਪ, ਜਿਹਦੇ ਵਿੱਚ ਕਰੀਬ ਅੱਠ ਸੌ ਜਾਂ ਨੌਂ ਸੌ ਯੂਨਿਟ ਖੂਨ ਇਕੱਠਾ ਹੁੰਦਾ ਹੈ, ਉਹ ਕੀਤਾ ਜਾਂਦਾ ਤਾਂ ਕਿ ਉਹ ਥੈਲੇਸੀਮੀਆ ਪੀੜਤ ਬੱਚੇ ਜਿਹੜੇ ਉਹਨਾਂ ਨੂੰ ਦਿੱਤਾ ਜਾਵੇ।
ਠੀਕ ਹੈ sir, thank you sir. Sir, ਕਿਆ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬਲਜਿੰਦਰ ਪੰਜੌਲਾ ਤੇ ਮੈਂ ਜਗਬਾਣੀ ਪੰਜਾਬ ਕੇਸਰੀ ਦਾ ਡਿਸਟ੍ਰਿਕਟ ਕੋਆਰਡੀਨੇਟਰ ਹਾਂ ਪਟਿਆਲਾ। ਅੱਜ ਅਦਾਰਾ ਜਗਬਾਣੀ ਪੰਜਾਬ ਕੇਸਰੀ ਵੱਲੋਂ ਮਾਤਾ ਸ਼ਬਦੇਸ ਚੋਪੜਾ ਜੀ ਦੀ ਯਾਦ ਵਿੱਚ ਦੀ ਦਸਵੀਂ ਬਰਸੀ ਦੇ ਮੌਕੇ ਇੱਕ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਸਾਰੇ ਰੋਗਾਂ ਦੇ ਮਾਹਿਰ ਡਾਕਟਰ ਨੇ ਅ, ਉਹ ਪਹੁੰਚ ਕੇ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਨੇ ਤੇ ਹੁਣ ਤੱਕ ਪਹਿਲੇ ਘੰਟੇ 'ਚ ਅਸੀਂ ਦੋ ਸੌ ਤੋਂ ਜ਼ਿਆਦਾ ਮਰੀਜ਼ਾਂ ਦਾ ਚੈੱਕਅਪ ਹੋ ਚੁੱਕਿਆ। ਅ, ਪੰਜਾਬ ਜਿਹੜੀ ਹੈਗੀ ਹੈ ਐਮ ਆਰ ਯੂਨੀਅਨ ਹੈ, ਉਹਦੇ ਵੱਲੋਂ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਸਾਰੇ ਸਰਕਾਰੀ ਡਾਕਟਰ ਨੇ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਵੱਲੋਂ ਵਿਸ਼ੇਸ਼ ਤੌਰ ਤੇ ਸਹਿਯੋਗ ਦਿੱਤਾ ਜਾ ਰਿਹਾ ਹੈ। ਉਹਨਾਂ ਵੱਲੋਂ ਸਾਰੀ ਟੀਮ ਨੂੰ ਡਿਪਿਊਟ ਕੀਤਾ ਗਿਆ ਅ, ਤੇ ਸਾਡੀ ਕੋਸ਼ਿਸ਼ ਹੈ ਕਿ ਸਾਰੇ ਪ੍ਰਮੁੱਖ ਟੈਸਟ ਜਿਹੜੇ ਨੇ ਉਹ ਇਸ ਕੈਂਪ 'ਚ ਹੋ ਰਹੇ ਨੇ, ਸਾਰੀਆਂ ਦਵਾਈਆਂ ਮੁਫਤ ਮਿਲ ਰਹੀਆਂ ਨੇ ਤੇ ਸਾਰੇ ਜਿਹੜੇ ਸਪੈਸ਼ਲਿਸਟ ਡਾਕਟਰ ਨੇ ਉਹ ਅ, ਇਸ ਕੈਂਪ 'ਚ ਆਏ ਹੋਏ ਨੇ।
ਕਿਹੜੇ ਕਿਹੜੇ ਹੋ ਰਹੇ ਟੈਸਟ ਜੀ? ਕਿਹੜੀ ਕਿਹੜੀ ਬਿਮਾਰੀਆਂ ਦਾ ਉਹ
ਇੱਥੇ ਮੈਡੀਸਨ, ਆਈ, ਸਕਿਨ, ਆਰਥੋ ਸਮੇਤ ਜਿੰਨੇ ਵੀ ਹੈ, ਫਿਜ਼ੀਓਥੈਰੇਪੀ, ਆਪਣਾ ਪੇਟ ਦੇ ਰੋਗਾਂ ਦੇ ਮਾਹਿਰ, ਸਾਰੇ ਤਰ੍ਹਾਂ ਦੇ ਜਿਹੜੇ ਡਾਕਟਰ ਪਹੁੰਚੇ ਹੋਏ ਨੇ। ਕਾਰਡੀਅਕ ਜਿਹੜਾ ਦਿਲ ਦੇ ਰੋਗਾਂ ਦੇ ਮਾਹਿਰ, ਉਹ ਵੀ ਪਹੁੰਚੇ ਹੋਏ ਨੇ ਤੇ ਮੈਂ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਪਹੁੰਚ ਕੇ ਇਸ ਕੈਂਪ 'ਚ ਆਪਣਾ ਲਾਭ ਉਠਾਉਣ। ਧੰਨਵਾਦ।
ਉਪਰਾਲੇ ਕੀਤੇ ਜਾਂਦੇ ਆ ਤੁਹਾਡੇ ਵੱਲੋਂ ਜੀ?
ਨਹੀਂ, ਸਾਡੇ ਵੱਲੋਂ ਜਿਹੜਾ ਹੈਗਾ ਅਦਾਰਾ ਜਗਬਾਣੀ ਪੰਜਾਬ ਕੇਸਰੀ ਲੋਕਾਂ ਦੀ ਆਵਾਜ਼ ਬਣਦਾ ਹੈ, ਉੱਥੇ ਸਮਾਜ ਸੇਵਾ ਦੇ ਖੇਤਰ ਵੀ ਵੀ ਜਿਹੜਾ ਹੈਗਾ ਉਹ ਅਹਿਮ ਯੋਗਦਾਨ ਹੁੰਦਾ। ਹਰ ਮਹੀਨੇ ਜਿਹੜਾ ਹੈਗਾ ਉਹ ਪੰਜਾਹ ਤੋਂ ਜ਼ਿਆਦਾ ਫੈਮਲੀਆਂ ਨੂੰ ਮੁਫਤ ਰਾਸ਼ਨ ਜਿਹੜਾ ਹੈਗਾ ਉਹ ਜਗਬਾਣੀ ਪੰਜਾਬ ਕੇਸਰੀ ਦਫ਼ਤਰ ਦਿੱਤਾ ਜਾਂਦਾ। ਇਸ ਤੋਂ ਇਲਾਵਾ ਗਰੀਬ ਬੱਚਿਆਂ ਨੂੰ ਮੁਫਤ ਕਿਤਾਬਾਂ, ਕਾਪੀਆਂ, ਉਹਨਾਂ ਦੀਆਂ ਫੀਸਾਂ, ਜਿਹੜਾ ਹੋਰ ਕਿਸੇ ਦਾ ਇਲਾਜ ਕਰਾਉਣਾ, ਜਿਹੜੇ ਵਿਕਲਾਂਗ ਨੇ ਉਹਨਾਂ ਨੂੰ ਜਿਹੜਾ ਟਰਾਈਸਾਈਕਲ ਮੁਹੱਈਆ ਕਰਾਉਣਾ, ਜਿਹਨਾਂ ਦੇ ਅੰਗ ਨਹੀਂ ਉਹਨਾਂ ਨੂੰ ਨਕਲੀ ਅੰਗ ਪ੍ਰੋਵਾਈਡ ਕਰਾਉਣੇ, ਇਹ ਸਾਰੇ ਜਿਹੜੇ ਸੇਵਾ ਦੇ ਕੰਮ ਨੇ ਉਹ ਲੋਕਾਂ ਦੀ ਆਵਾਜ਼ ਬਣਨ ਦੇ ਨਾਲ ਨਾਲ ਜਿਹੜਾ ਹੈਗਾ ਉਹ ਸੇਵਾ ਦੇ ਖੇਤਰ ਵਿੱਚ ਵੀ ਪਦਮ ਸ਼੍ਰੀ ਵਿਜੇ ਚੋਪੜਾ ਅ, ਜੀ ਦੀ ਅ, ਰਹਿਨੁਮਾਈ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ, ਸ਼੍ਰੀ ਅਵਿਨਾਸ਼ ਚੋਪੜਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ, ਸ਼੍ਰੀ ਅਭਿਜੀਤ ਚੋਪੜਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਹੈਗਾ ਉਹ ਇਹ ਸਮਾਜ ਸੇਵਾ ਦੇ ਕੰਮ ਜਿਹੜੇ ਨੇ ਵੱਡੇ ਪੱਧਰ ਤੇ ਕੀਤੇ ਜਾ ਰਹੇ ਨੇ।
ਸੰਦੇਸ਼ ਕੀ ਦੇਣਾ ਚਾਹੇਂਗੇ ਤੁਸੀਂ?
ਇਹਦੇ ਨਾਲ ਅ, ਇਹ ਮੈਂ ਵੀ ਦੱਸਣਾ ਚਾਹੂੰਗਾ ਕਿ ਢਾਈ ਸੌ ਬੱਚੇ ਜਿਹੜੇ ਥੈਲਾਸੀਮੀਆ ਪੀੜਤ ਨੇ, ਜਿਹਨਾਂ ਨੂੰ ਹਰ ਹਫ਼ਤੇ ਜਿਹੜੀ ਹੈਗੀ ਆ ਉਹ ਬਲੱਡ ਦੀ ਲੋੜ ਪੈਂਦੀ ਹੈ। ਇਹਦੇ ਲਈ ਅਸੀਂ ਜਿੱਥੇ ਵੱਖ-ਵੱਖ ਸੰਸਥਾਵਾਂ ਦੇ ਨਾਲ ਮਿਲ ਕੇ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਹਾਂ, ਉੱਥੇ ਅਸੀਂ ਜਿਹੜਾ ਹੁਣ ਇਸ ਵਾਰ ਵੀ ਇਕੱਤੀ ਅਗਸਤ ਨੂੰ ਇੱਕ ਵਿਸ਼ਾਲ ਮੈਗਾ ਬਲੱਡ ਡੋਨੇਸ਼ਨ ਕੈਂਪ ਜਿਹੜਾ ਉਹ ਲਗਾ ਰਹੇ ਹਾਂ, ਜਿਸ ਕੈਂਪ 'ਚ ਘੱਟੋ ਘੱਟ ਵੀ ਛੇ ਸੌ ਤੋਂ ਸੱਤ ਸੌ ਯੂਨਿਟ ਅਸੀਂ ਇਕੱਠਾ ਕਰਕੇ ਥੈਲਾਸੀਮੀਆ ਪੀੜਤ ਬੱਚਿਆਂ ਵਾਸਤੇ ਜਿਹੜਾ ਉਹ ਅ, ਅ, ਦਿੰਦੇ ਹਾਂ, ਤਾਂ ਕਿ ਉਹਨਾਂ ਦਾ ਜੀਵਨ ਜਿਹੜਾ ਬਚਾਇਆ ਜਾ ਸਕੇ।
ਠੀਕ ਹੈ, thank you.